ਗਾਂਵ ਤੋਂ, ਹਰੇਕ ਪਿੰਡ ਤੋਂ ਇੱਥੇ ਹੋਰ ਪਹੁੰਚਣੀ ਚਾਹੀਦੀ ਆ। ਹਰੇਕ ਪਰਿਵਾਰ ਦਾ ਇੱਕ ਮੈਂਬਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ।
कंगना रनौत, मुकेश खन्ना, पायल और जो भी ये लोग डिजिटल मीडिया पे हमारे खिलाफ बोल रहे हैं, वो जरूर इस वेबिनार में जुड़ें और अच्छे तरह से तैयारी करके आएं इन बिलों की, ताकि जो हम उनका बहुत समझदारी के साथ उनको समझा सकें कि why we are sitting here.
ਰੱਦ ਕਰਾ ਕੇ ਹੀ ਵਾਪਸ ਜਾਵਾਂਗੇ, ਚਾਹੇ ਜਿੰਨਾ ਮਰਜ਼ੀ ਲੰਬਾ ਸੰਘਰਸ਼ ਕਰਨਾ ਪਵੇ, ਜਿੰਨਾ ਮਰਜ਼ੀ ਸਾਨੂੰ ਮਿਹਨਤ ਕਰਨੀ ਪਵੇ।
ਕਿਸਾਨਾਂ ਨੇ ਕਈ ਘੰਟੇ ਮੰਥਨ ਕੀਤਾ। ਇਸ ਖੱਤ ਤੇ ਸੱਤ ਘੰਟੇ ਤੋਂ ਵੱਧ ਵਕਤ ਲਈ ਗੱਲਬਾਤ ਹੋਵੇਗੀ, ਮੁਲਾਕਾਤਾਂ ਦਾ ਸਿਲਸਿਲਾ ਮੁੜ ਤੋਂ ਤੁਰੇਗਾ, ਇਸ ਬਾਬਤ ਅਜੇ ਕੋਈ ਫੈਸਲਾ ਨਹੀਂ ਹੋਇਆ, ਪਰ ਸੰਘਰਸ਼ ਕਿਵੇਂ ਤਿੱਖਾ ਕਰਨਾ ਹੈ, ਇਸ ਲਈ ਕਿਸਾਨਾਂ ਨੇ ਮੁਹਿੰਮ ਭਖਾ ਦਿੱਤੀ ਹੈ। ਦਿੱਲੀ ਤੋਂ ਹੁਣ ਕਿਸਾਨ ਸਿੱਧਾ ਸੰਪਰਕ ਬ੍ਰਿਟੇਨ ਨਾਲ ਸਾਧਣ ਦੀ ਵਿਉਂਤ 'ਚ ਨੇ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਦੇ ਦੌਰੇ ਬਾਬਤ ਕਿਸਾਨਾਂ ਨੇ ਰਣਨੀਤੀ ਬਣਾਈ ਹੈ।
सरकार ने छब्बीस जनवरी को इंग्लैंड के प्रधानमंत्री को बुला रखा है। उसके बारे में हम इंग्लैंड के MP's को लिख रहे हैं कि वो अपने प्रधानमंत्री को रोकने की कोशिश करें कि जितना देर इतनी मुश्किल में सियाने बुजुर्ग, बीवियां, छोटे बच्चे और लाखों लोग जहां सड़कों पर बैठे हैं, जितना देर तक ये मांगे हमारी नहीं मानते, इंग्लैंड के प्रधानमंत्री को जहां नहीं आना चाहिए। ਇਹਨਾਂ ਦਿਨਾਂ ਵਿੱਚ ਪੱਚੀ ਛੱਬੀ ਦਸੰਬਰ ਨੂੰ ਦੁਨੀਆ ਭਰ ਦੀਆਂ ਜਿੱਥੇ ਪੰਜਾਬੀ ਲੋਕ ਵਸਦੇ ਆ, ਉੱਥੇ ਦੀਆਂ ਸਿਮ ਅੰਬੈਸੀਆਂ ਦੇ ਸਾਹਮਣੇ ਡੈਮੋਨਸਟ੍ਰੇਸ਼ਨ ਪਹਿਲਾਂ ਵੀ ਬਹੁਤ ਵੱਡੇ ਵੱਡੇ ਹੋਏ ਆ, ਉੱਥੇ ਡੈਮੋਨਸਟ੍ਰੇਸ਼ਨ ਕੀਤੇ ਜਾਣਗੇ। ਭਾਰਤ ਦੀ ਸਰਕਾਰ ਬਜਾਏ ਆਪਣਾ ਦਿਮਾਗ ਠੀਕ ਕਰਨ ਦੇ, ਉਹ ਕਾਊਂਟਰ ਪ੍ਰਾਪਾਗੰਡਾ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਜਿਹਦਾ ਰਿਜ਼ਲਟ ਇਹ ਨਿਕਲਿਆ ਲਾਸ ਐਂਜਲਸ ਦੇ ਵਿੱਚ ਕੱਲ੍ਹ ਮੋਦੀ ਭਗਤਾਂ ਨੇ ਇੱਕ ਮੁਜ਼ਾਹਰਾ ਰੱਖਿਆ ਸੀ, ਪਰ ਪੰਜਾਬ ਦੇ ਨੌਜਵਾਨਾਂ ਨੇ ਉਹਨੂੰ ਚੈਲੰਜ ਕੀਤਾ ਵੀ ਇਹ ਮੁਜ਼ਾਹਰਾ ਅਸੀਂ ਨਹੀਂ ਹੋਣ ਦੇਣਾ। ਉਸੇ ਥਾਂ ਤੇ ਨੌਜਵਾਨਾਂ ਨੇ ਮੁਜ਼ਾਹਰਾ ਰੱਖਿਆ ਤੇ ਜਿਹੜੇ ਆੜ੍ਹਤੀਏ ਲੋਕ ਹੁੰਦੇ ਆ, ਭਾੜੇ ਦੇ ਹੁੰਦੇ ਆ, ਉਹ ਮੈਦਾਨ 'ਚ ਆਉਣ ਤੋਂ ਬਹੁਤ ਡਰਦੇ ਹੁੰਦੇ ਆ ਤੇ ਮੋਦੀ ਭਗਤ ਇੱਕ ਵੀ ਉੱਥੇ ਨਹੀਂ ਪਹੁੰਚਾ। ਬਹੁਤ ਵੱਡਾ ਮੁਜ਼ਾਹਰਾ ਨੌਜਵਾਨਾਂ ਨੇ ਲਾਸ ਐਂਜਲਸ ਦੇ ਵਿੱਚ ਕੱਲ੍ਹ ਕੀਤਾ।
ਸਰਕਾਰ ਦਾ ਦਾਅਵਾ ਹੈ ਕਿ ਕਾਨੂੰਨ ਚੰਗੇ ਨੇ, ਪਰ ਹੁਣ ਕਿਸਾਨ ਅਹਿਦ ਲੈ ਚੁੱਕੇ ਨੇ ਸਰਕਾਰ ਦੇ ਇਸ ਦਾਅਵੇ ਖਿਲਾਫ ਆਨਲਾਈਨ ਅਤੇ ਪਿੰਡ ਪੱਧਰ ਤੇ ਡਟਣ ਲਈ। ਜਿੱਥੇ ਸਰਕਾਰ ਕਿਸਾਨਾਂ ਦੇ ਤੋਖਲੇ ਦੂਰ ਕਰਨ ਲਈ ਸੱਦੇ ਦੇ ਰਹੀ ਹੈ, ਪਰ ਹੁਣ ਕਿਸਾਨ ਕਾਨੂੰਨਾਂ ਨੂੰ ਲਾਹੇ ਦਾ ਕਹਿਣ ਵਾਲਿਆਂ ਦੇ ਹੀ ਖਦਸ਼ੇ ਦੂਰ ਕਰਨ ਲਈ ਤਿਆਰ ਨੇ।
ਨੂੰ ਬਾਰਾਂ ਵਜੇ ਹੋਊਗਾ, ਪੰਜ ਕਿਸਾਨ ਸਾਡੇ ਬੈਠਣਗੇ, ਹਰ ਇੱਕ ਕੁਐਸਚਨ ਦਾ ਜਵਾਬ ਦੇਵਾਂਗੇ ਅਸੀਂ। ਕੋਈ ਵੀ ਤੁਸੀਂ ਮੀਡੀਆ ਵਿੱਚ ਜ਼ਰੂਰ ਦੇ ਦੇਣਾ, ਕੋਈ ਕਿਸੇ ਤਰ੍ਹਾਂ ਦਾ ਸਵਾਲ ਕਰੇ ਅਸੀਂ ਉਹਦਾ ਲੌਜਿਕ ਦੇ ਨਾਲ ਜਵਾਬ ਦੇਵਾਂਗੇ, ਕੋਈ ਐ ਨਹੀਂ ਵੀ ਲੁਕ ਛਿਪ ਕੇ ਦੇਵਾਂਗੇ। ਪਹਿਲਾਂ ਬੀਜੇਪੀ ਵਾਲੇ ਨੌ ਐਮਪੀ ਪੰਜਾਬ ਭੇਜੇ, ਕਿਸੇ ਨੂੰ ਸਮਝਾ ਨਹੀਂ ਸਕੇ, ਵੀਹ ਲੱਖ ਪੈਂਫਲੇਟ ਛਾਪਿਆ, ਵੰਡ ਨਹੀਂ ਸਕੇ ਪੰਜਾਬ ਹਰਿਆਣੇ ਵਿੱਚ। ਇੰਨਾ ਵਿਰੋਧ ਪਿੰਡਾਂ ਦੇ ਵਿੱਚ ਹੋ ਰਿਹਾ। ਉਹ ਸਿਰਫ ਵੈਬੀਨਾਰ ਰਾਹੀਂ ਉੱਥੇ ਮੀਟਿੰਗਾਂ ਕਰਕੇ ਮੁੜ ਕੇ ਆ ਗਏ ਆ। ਇੱਕ ਦਿਨ ਬੀਬੀ ਜਗੀਰ ਕੌਰ ਨੇ ਕਿਹਾ ਤਾਂ ਇਹ ਤਾਂ ਸਾਡੇ ਬੰਦੇ ਆ, ਅਸੀਂ ਚੈਲੰਜ ਕੀਤਾ ਜੇ ਬੀਬੀ ਜਗੀਰ ਕੌਰ ਦੇ ਬੰਦੇ ਦੇ ਪੰਜ ਮਿੰਟ ਲਈ ਸਟੇਜ ਤੇ ਬੋਲ ਕੇ ਦਿਖਾ ਲੇ, ਪਤਾ ਲੱਗ ਜਾਊਗਾ ਕਿ ਵਾਪਸ ਆਉਂਦੀ ਕਿ ਨਹੀਂ ਆਉਂਦੀ। ਇਹ ਲੋਕ ਕਿਸਾਨ ਆ, ਕਿਸਾਨਾਂ ਦੇ ਹਮਾਇਤੀ ਆ, ਇਹ ਲੋਕ ਅੰਦੋਲਨ ਬਣ ਚੁੱਕਾ। ਇਹ ਕਿਸੇ ਪਾਰਟੀ ਦਾ ਮੋਰਚਾ ਨਹੀਂ, ਇਹ ਕਿਸਾਨਾਂ ਦਾ ਮੋਰਚਾ ਆ। ਇਹਦੇ ਵਿੱਚ ਕੋਈ ਸਿਆਸੀ ਧਿਰ ਨਹੀਂ ਹੈਗੀ।
चौबीस तारीख को बारह बजे, चौबीस तारीख को बारह बजे हम लोग ने वेबिनार प्लान करा है। जो उसका लिंक है, जूम का जो लिंक है, वो हम अपने डिजिटल प्लेटफॉर्म के ऊपर डाल देंगे कल सुबह। जो भी हमारे साथ जुड़ना चाहता है, जो भी किसी के सारे भारत में, सारे वर्ल्ड में किसी के सवाल हैं जो समझ में नहीं आ रहे कि हम लोग यहाँ पे क्यों बैठे हुए हैं, वो उसको लिंक को लिंक के जरिए हमारे साथ रजिस्ट्रेशन कर सकता है। जो पहले दस हजार आदमी एक जूम लिंक के ऊपर दस हजार आदमी हमारे साथ जुड़ सकता है। जो पहले जुड़ जाएगा उनको हम प्लेटफॉर्म के ऊपर लेंगे। और मैं बेनती करना चाहूंगा कंगना रनौत, मुकेश खन्ना, पायल और जो भी ये लोग डिजिटल मीडिया पे हमारे खिलाफ बोल रहे हैं, वो जरूर इस वेबिनार में जुड़ें और अच्छे तरह से तैयारी करके आएं इन बिलों की, ताकि जो हम उनका बहुत समझदारी के साथ उनको समझा सकें कि why we are sitting here. और हम सभी पार्टियों को, कोई भी इसमें वो नहीं है, जो भी किसी भी बैकग्राउंड से है वो इसके साथ जुड़ सकता है।
सरकार का जो प्रापोगंडा हो रहा है किसानों के खिलाफ इस एजिटेशन से, हम उसका मुकाबला करने के लिए दस लाख हिंदी में और दस लाख पंजाबी में, पाँच लाख अंग्रेजी में पैम्फलेट छपा के सारे देश में बांटेंगे और जो सरकार प्रापेगंडा झूठा कर रही है उसका मुकाबला करेंगे। ऐसे ही सरकार, प्राइम मिनिस्टर जैसे अपने मन की बात करते हैं और सताईस तारीख को हमने भी फैसला किया है कि जब वो अपने मन की बात करेंगे, लोगों के मन की बात तो नहीं सुनते, हम भी उस जगह पे थालियां बजाएंगे ताकि उसकी बात ना कोई सुने। हमने फैसला किया कि जब वो अपने मन की बात करेंगे।
ਕਿਸਾਨੀ ਘੋਲ ਨੂੰ ਹੋਰ ਮਜ਼ਬੂਤੀ ਦੇਣ ਲਈ ਹੋਕਾ ਦਿੱਤਾ ਗਿਆ ਹੈ। ਪੰਜਾਬੀਆਂ ਨੂੰ ਹੋਰ ਲਾਮਬੰਦੀ ਕਰਨ ਲਈ ਕਿਹਾ।
ਗਾਉਂ ਤੋਂ, ਹਰੇਕ ਪਿੰਡ ਤੋਂ ਇੱਥੇ ਹੋਰ ਪਹੁੰਚਣੀ ਚਾਹੀਦੀ ਆ। ਹਰੇਕ ਪਰਿਵਾਰ ਦਾ ਇੱਕ ਮੈਂਬਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ। ਤੇ ਟਰੱਕਾਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਟਰੱਕ ਵੀ ਬਹੁਤ ਖੜੇ ਆ ਸਾਡੇ ਕੋਲ ਵਿਹਲੇ, ਕਿਉਂਕਿ ਠੰਡ ਦਾ ਸਮਾਂ, ਸਾਰੇ ਟਰੱਕ ਵੀ ਯੂਨੀਅਨ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਟਰੱਕ ਵੀ ਲੈ ਕੇ ਇੱਥੇ ਆ ਜਾਣ ਤਾਂ ਕਿ ਟਰੱਕ ਖੜ ਜਾਣ। ਆਉਣ ਵਾਲੇ ਦਿਨਾਂ 'ਚ ਸੰਘਰਸ਼ ਜਿਹੜਾ ਹੋਰ, ਜਿਹੜਾ ਕਹਿੰਦੇ ਆ ਵੀ ਵੀ ਜ਼ਿਆਦਾ ਟਰਾਲੀਆਂ ਕੋਈ ਮੁੜ ਰਹੀ ਆ, ਤੁਹਾਨੂੰ ਦੱਸ ਦਿੱਤਾ ਗਿਆ ਵੀ ਇੱਕ ਟਰਾਲੀ ਮੁੜੀ ਆ ਤੇ ਗਿਆਰਾਂ ਆਈਆਂ ਨੇ, ਕਿਉਂਕਿ ਸਵਾ ਦੇ ਦਿਨ ਆ, ਤੁਸੀਂ ਦੋ ਚਾਰ ਦਿਨਾਂ ਦੇ ਵਿੱਚ ਦੇਖਿਓ ਵੀ ਲਾਈਨਾਂ ਬੰਨ੍ਹ ਕੇ ਇੱਥੇ ਟਰਾਲੀਆਂ ਆ ਜਾਣਗੀਆਂ। ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਇਹ ਕਾਨੂੰਨ ਰੱਦ ਕਰਾ ਕੇ ਹੀ ਵਾਪਸ ਜਾਵਾਂਗੇ, ਚਾਹੇ ਜਿੰਨਾ ਮਰਜ਼ੀ ਲੰਬਾ ਸੰਘਰਸ਼ ਕਰਨਾ ਪਵੇ, ਜਿੰਨਾ ਮਰਜ਼ੀ ਸਾਨੂੰ ਮਿਹਨਤ ਕਰਨੀ ਪਵੇ। ਭਾਵੇਂ ਇੱਥੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈ, ਫਿਰ ਵੀ ਇੱਥੇ ਸੌਖੇ ਨਹੀਂ ਹਾਂ ਬੈਠੇ। ਇੱਥੇ ਜਿਹੜੇ ਲੋਕ ਬੈਠੇ ਆ, ਇਹ ਦੁੱਖ ਦੁਖੀ ਹੋ ਕੇ ਬੈਠੇ ਹੋਏ ਆ, ਕਿਉਂਕਿ ਉਹ ਚਾਹੁੰਦੇ ਆ ਘਰ ਜਾਣਾ, ਪਰ ਮੋਦੀ ਸਰਕਾਰ ਮੰਗਾਂ ਨਹੀਂ ਮੰਨਦੀ। ਇਸ ਕਰਕੇ ਮੰਗਾਂ ਮਨਾਏ ਬਗੈਰ ਅਸੀਂ ਘਰੇ ਨਹੀਂ ਜਾਣਾ। ਇਹ ਤਿੰਨੇ ਕਾਨੂੰਨ ਤੇ ਦੋਨੇ ਬਿੱਲ, ਤਿੰਨੇ ਕਾਨੂੰਨ ਰੱਦ ਕਰਾਉਣੇ ਆ ਤੇ ਦੋਨੇ ਬਿੱਲ ਵਾਪਸ ਕਰਾਉਣੇ ਆ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੇਗਾ।
ਪੋਹ ਦਾ ਮਹੀਨਾ ਹੈ, ਇਸੇ ਮਹੀਨੇ ਠੰਡੇ ਬੁਰਜ 'ਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੇ ਲਾਸਾਨੀ ਸ਼ਹਾਦਤ ਦਿੱਤੀ ਸੀ। ਇਹ ਦਿਹਾੜਾ ਕਿਸਾਨ ਪੋਹ ਮਹੀਨੇ ਦੀਆਂ ਸਰਦ ਦਿਨ ਰਾਤਾਂ 'ਚ ਦਿੱਲੀ ਦੀਆਂ ਬਰੂਹਾਂ ਤੇ ਮਨਾਉਣਗੇ।
ਤੇਈ ਤਰੀਕ ਨੂੰ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ, ਛੱਬੀ ਸਤਾਈ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ। ਇਹ ਦੋਨੋਂ ਸ਼ਹੀਦੀ ਦਿਹਾੜੇ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਇਹ ਤੇ ਵੱਡੇ ਪੱਧਰ ਤੇ ਅਸੀਂ ਮਨਾਵਾਂਗੇ, ਕਿਉਂਕਿ ਇਹ ਲੋਕਾਂ ਨੂੰ ਛੋਟੀਆਂ ਜਿੰਦਾਂ ਦੀਆਂ ਸ਼ਹੀਦੀਆਂ ਹੋਰ ਹੌਸਲਾ ਦਿੰਦੀਆਂ ਤੇ ਅੱਸੀ ਸਾਲ ਦੀ ਬਿਰਧ ਮਾਤਾ ਦੀ ਸ਼ਹਾਦਤ ਠੰਡੇ ਬੁਰਜ ਵਿੱਚ ਜਿਹਨਾਂ ਨੂੰ ਰੱਖਿਆ ਗਿਆ, ਉਹ ਬਜ਼ੁਰਗਾਂ ਨੂੰ ਹੋਰ ਹੌਸਲਾ ਦੇਊਗੀ ਕਿ ਪੋਹ ਦੇ ਮਹੀਨੇ ਦੇ ਵਿੱਚ ਕਿਵੇਂ ਉਹਨਾਂ ਨੂੰ ਠੰਡੀਆਂ ਰਾਤਾਂ 'ਚ ਰੱਖਿਆ ਗਿਆ, ਜਿਵੇਂ ਇੱਥੇ ਦਿੱਲੀ ਦੇ ਵਿੱਚ ਕਿਸਾਨ ਅੱਜ ਠੰਡੀਆਂ ਰਾਤਾਂ ਦੇ ਵਿੱਚ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬੈਠੇ ਆ।
ਇਹ ਤਸਵੀਰਾਂ ਵੀ ਦਿੱਲੀ ਦੀਆਂ ਨੇ, ਧਰਨੇ ਵਾਲੀ ਥਾਂ ਤੋਂ ਕੁਝ ਕਿਲੋਮੀਟਰ ਦੂਰ ਦੀਆਂ, ਖੇਤੀਬਾੜੀ ਭਵਨ ਦੀਆਂ। ਇੱਕ ਪਾਸੇ ਕਿਸਾਨ ਆਪਣਾ ਅੰਦੋਲਨ ਹੋਰ ਭਖਾਉਣ ਦੀ ਕਵਾਇਦ 'ਚ ਨੇ ਤੇ ਇੱਧਰ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਨੇ ਉਹਨਾਂ ਕਿਸਾਨਾਂ ਨਾਲ ਮੁਲਾਕਾਤ ਕੀਤੀ ਜੋ ਕਾਨੂੰਨ ਦੇ ਪੱਖ 'ਚ ਨੇ। ਸਰਕਾਰ ਲਗਾਤਾਰ ਕਿਸਾਨਾਂ ਦੇ ਕਈ ਗਰੁੱਪਸ ਦੇ ਨਾਲ ਗੱਲਬਾਤ ਕਰ ਰਹੀ ਹੈ ਅਤੇ ਲਾਹੇ ਸਮਝਾ ਰਹੀ ਹੈ, ਪਰ ਦਿੱਲੀ ਦੀ ਹਦੂਦ 'ਚ ਬੈਠਾ ਲੱਖਾਂ ਕਿਸਾਨਾਂ ਦਾ ਇਹ ਹਜੂਮ ਵੀ ਸਮੇਂ ਦੀਆਂ ਸਰਕਾਰਾਂ ਅੱਗੇ ਵੱਡਾ ਸਵਾਲ ਹੈ।